3 ਦਿਨ ਹੋ ਗਏ ਇੱਥੇ ਬੈਠਿਆਂ ਨੂੰ ਯਾਰ, ਕੋਈ ਕੰਮ ਹੀ ਨਹੀਂ ਬਣਦਾ ਇੱਥੇ, ਨਾ ਕੋਈ ਇੱਧਰ ਮੁਰਗੀ ਆਉਂਦੀ ਆ, ਉਧਰੋਂ ਜੇਬ 'ਚ ਵੀ ਕੁਛ ਹੈ ਨਹੀਂ ਸਮਾਨ ਵਾਸਤੇ।
ਗੋਰਿਆ, ਗੱਲ ਤੇਰੀ ਠੀਕ ਆ, ਕੀ ਕਰੀਏ ਯਾਰ? ਉਹ ਮੈਨੂੰ ਲੱਗਦਾ ਬਣ ਗਈ ਗੱਲ, ਉਹ ਆ ਗਿਆ।
ਕਿੱਥੇ ਆ?
ਉਹ ਵੇਖ, ਮਾਰ ਨਿਗਾਹ।
ਓਏ ਹੋ ਗਿਆ ਹੱਲ ਓਏ।
ਹੋ ਗਿਆ ਹੱਲ, ਆ ਜਾ ਕਰਾਂ ਦੀ ਹੋ ਜਾ ਕੇ।
ਚੱਲ। ਆਜਾ, ਆਜਾ, ਆਜਾ। ਨੱਪ ਲਾ, ਅੱਜ ਨਾ ਸੁੱਕਾ ਜਾਵੇ।
ਉਹ ਕੀ ਗੱਲ ਹੋ ਗਈ ਬਾਈ? ਰੁਕ, ਥੱਲੇ ਆ। ਮਾਰੀ ਕਾਹਤੋਂ ਜਾਂਦੇ ਯਾਰ?
ਥੱਲੇ ਆ।
ਉਹ ਗੱਲ ਕੀ ਹੋ ਗਈ?
ਥੱਲੇ ਆ, ਤੈਨੂੰ ਦੱਸਦੇ ਆ, ਥੱਲੇ ਆ। ਆਜਾ ਥੱਲੇ। ਅਸੀਂ ਕਦੋਂ ਦੇ ਇੱਥੇ ਉਡੀਕੀ ਜਾਂਦੇ, ਕੋਈ ਬੰਦਾ ਹੀ ਨਹੀਂ ਸਾਨੂੰ ਮਿਲਿਆ। ਆਜਾ ਥੱਲੇ।
ਉਹ ਬਾਈ ਜਾਣ ਦੋ ਯਾਰ।
ਫੋਨ ਕੱਢ।
ਉਹ ਕਾਹਤੋਂ ਕੱਢ ਫੋਨ ਯਾਰ ਬਾਈ?
ਫੋਨ ਕੱਢ, ਕਾਲੇ ਕੱਢ ਫੋਨ, ਕੱਢ ਫੋਨ। ਹੋਰ ਵੇਖ ਇਹਦੇ ਕੋਲ ਕੀ ਆ, ਕੱਢ।
ਆਹ ਦੇਖੋ ਬਾਈ।
ਲਾਹ, ਲਾਹ, ਲਾਹ ਇਹਨੂੰ।
ਕਹਿੰਦਾ ਮੈਂ ਗਰੀਬ ਆ।
ਗਰੀਬ ਆ, ਇਹ ਤਾਂ ਲਾਏ ਲੱਗਦਾ ਜਿਵੇਂ ਵਿਆਹ ਤੇ ਚੱਲਿਆ ਹੁੰਦਾ। ਲਾਹ ਦਾ। ਕੱਢ। 15 ਤਾਂ ਚੀਜ਼ ਹੀ ਹੁਣ ਮਿਲੀ ਆਪਾਂ ਨੂੰ। ਕੱਢ, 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 ਕੱਢ। ਲਾ ਲਾ ਛੇਤੀ, ਕੋਈ ਆ ਨਾ ਜਾਵੇ, ਟਾਈਮ ਹੀ ਬਹੁਤ ਲਾਈ ਜਾਂਦਾ ਤੂੰ ਤਾਂ ਯਾਰ।
ਬਾਈ ਯਾਰ, ਰਹਿਣ ਦਿਓ ਯਾਰ।
3 ਦਿਨ ਕੋਈ ਨਹੀਂ ਆਇਆ ਨਾ, ਆਪਾਂ 3 ਦਿਨ ਇੱਥੇ ਬੈਠੇ ਰਹੇ ਆ। ਅੱਜ ਤਿੰਨਾਂ ਦਿਨਾਂ ਦਾ ਮੁੱਲ ਮੁੜਦਾ।
ਮਿੰਟ ਮਾਰ, ਮਿੰਟ ਕਰਾਂ ਦੀ ਛੇਤੀ।
ਉਹ ਲੈ, ਲਾਹ ਇਹਨੂੰ ਓਏ, ਲਾ।
ਗੁੱਟ ਵੱਢ ਦੇ ਭੈਣ ਚੋਦ।
ਨਾ, ਨਾ ਯਾਰ ਬਾਈ, ਨਾ, ਨਾ ਯਾਰ, ਨਾ। ਉਹ ਮੈਂ ਯਾਰ ਕੰਮ ਕਾਰ ਵਾਲਾ ਬੰਦਾ ਯਾਰ, ਨਾ ਬਾਈ।
ਤੈਨੂੰ ਪਤਾ ਨਹੀਂ ਕਿ ਇੰਨਾ ਕੁਛ ਪਾਈ ਫਿਰਦਾ ਤੇ ਜਾਨਾ ਤੂੰ ਕੱਚਿਆਂ ਰਾਹਾਂ ਤੇ ਆ, ਹੈਂ?
ਇਹ ਤਾਂ ਐਂ ਲੱਗਦਾ ਜਿਵੇਂ ਵਿਆਹ ਤੇ ਚੱਲਿਆ ਹੁੰਦਾ।
ਹਜੇ ਕਹਿੰਦਾ ਗਰੀਬ ਆ ਮੈਂ।
ਗਰੀਬ ਆ।
ਲਾ ਲਾ, ਲਾ ਲਾ।
ਬਾਈ, ਤੁਸੀਂ ਧੱਕਾ ਕਰਦੇ ਆ ਯਾਰ।
ਛਾਪ।
ਲਾ ਲਾ, ਹਿੱਲੀਂ ਨਾ, ਚੁੱਪ ਕਰਕੇ ਖੜਾ ਰਹਿ।
ਗੋਰਿਆ, ਛਾਪ ਲੈਂਦੀ ਨਹੀਂ, ਟਾਇਟ ਬਹੁਤ ਆ, ਉਂਗਲ ਨਾ
ਵੱਢ ਦੇ, ਵੱਢ ਦੇ, ਵੱਢ ਦੇ।
ਨਾ ਯਾਰ, ਉਹ ਨਾ, ਨਾ ਯਾਰ, ਬਾਈ ਮੈਂ ਲਾ ਦੇਣਾ ਯਾਰ।
ਲਾ, ਲਾ, ਲਾ,
ਮੈਂ ਲਾ ਦੇਣਾ ਯਾਰ।
ਲਾ, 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 ਲਾ।
ਲਾ ਲਾ। ਲਾ ਦੇ, ਲਾ ਦੇ ਆਪ ਹੀ। ਬਾਕੀ ਹੋਰ ਵੀ ਜਿਹੜਾ ਕੁਛ ਹੈਗਾ ਕੱਢ ਦੇ ਸਾਰਾ ਕੁਛ।
ਬਾਈ, ਹੋਰ ਕੁਛ ਨਹੀਂ ਗਾ ਯਾਰ ਮੇਰੇ ਕੋਲੇ, ਆ ਲੈ ਯਾਰ।
ਆ ਗੋਰਿਆ, 15 ਦਿਨ ਨਿਕਲ ਜਾਣਗੇ ਆਪਣੇ।
ਚੱਕ, ਹੁਣ ਇਹਦਾ ਕਿਵੇਂ ਕਰਨਾ?
ਇਹਨੂੰ ਜਾਣ ਦਈਏ ਬਸ, ਚੱਲੀਏ। ਮੋਟਰਸਾਈਕਲ ਕਿਵੇਂ ਕਰਨਾ?
ਓ ਬਾਈ ਯਾਰ, ਇਹ ਮੈਂ ਕਿਸੇ ਦਾ ਮੰਗ ਕੇ ਲਿਆ ਯਾਰ ਬਾਈ।
ਓ ਯਾਰ, ਆਹ ਵੀ ਤੂੰ ਮੰਗ ਕੇ ਲਿਆਇਆ ਹੋਏਗਾ ਜਿਹੜਾ ਕੁਛ ਪਾਇਆ ਸੀ ਤੇਰੇ।
ਬਾਈ ਯਾਰ, ਨਾ ਯਾਰ, ਇੰਨਾ ਧੱਕਾ ਨਾ ਕਰੋ ਯਾਰ।
ਬਹੁਤ ਆ ਇੰਨੇ, ਜਾਣ ਦੇ, ਕੋਈ ਨਹੀਂ।
ਪਿੱਛੇ ਮੁੜ ਕੇ ਨਹੀਂ ਦੇਖਣਾ।
ਆ ਜਾਣ ਦੇ ਬਸ, ਜਾਣ ਦੇ।
ਜੇ ਪਿੱਛੇ ਮੁੜ ਕੇ ਵੇਖਿਆ ਤੇ ਗੋਲੀ ਤੇਰੇ ਪਿੱਛੇ ਆ ਜਾਣੀ ਆ। ਸਿੱਧਾ ਹੀ ਜਾਈਂ, ਸਿੱਧਾ ਹੀ ਲੰਘ ਜੀਂ।
ਨਹੀਂ।
ਕਿਸੇ ਨੂੰ ਪਿੰਡ ਜਾ ਕੇ ਦੱਸਣਾ ਨਹੀਂ ਗਾ।
ਨਹੀਂ, ਨਹੀਂ,
ਜੇ ਕਿਸੇ ਨੂੰ ਦੱਸਤਾ ਨਾ ਤੇ ਆਪਦਾ ਹਿਸਾਬ ਲਾ ਲਈਂ।
ਨਹੀਂ ਦੱਸਦਾ।
ਆਪਦਾ ਨਿਕਲ ਜਾ, ਪਿੱਛੇ ਮੁੜ ਕੇ ਨਹੀਂ ਵੇਖਣਾ। ਜੇ ਪਿੱਛੇ ਮੁੜ ਕੇ ਵੇਖਿਆ ਤੇ ਤੇਰੇ ਗੋਲੀ ਤੇਰੇ ਮਗਰ ਹੀ ਠੋਕ ਦੇਣੀ ਢੂਈ 'ਚ।
ਬਾਈ, ਉਹ ਤੁਸੀਂ ਜਿਹੜਾ ਕੁਛ ਮੇਥੋਂ ਖੋਹਣਾ ਸੀ ਖੋਹ ਤਾਂ ਲਿਆ, ਪਰ ਉਹ ਦੇਖੋ ਉੱਧਰ।
ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜੇ ਢਿੱਡ ਨਾ ਹੋਵੇ ਤਾਂ ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਅੰਗਹੀਣ ਵਿਅਕਤੀ ਵਿਚਾਰਾ ਮਿਹਨਤ ਕਰ ਰਿਹਾ ਹੈ ਰੋਟੀ ਲਈ, ਆਪਣਾ ਪੇਟ ਪਾਲਣ ਲਈ ਕੰਮ ਕਰ ਰਿਹਾ ਹੈ।
ਇੱਕ ਗੱਲ ਆਖਾਂ ਤੁਹਾਨੂੰ, ਉਹ ਤੁਹਾਨੂੰ ਤਾਂ ਰੱਬ ਨੇ ਹੱਥ ਵੀ ਦਿੱਤੇ ਆ, ਪੈਰ ਵੀ ਦਿੱਤੇ ਆ, ਹੈਂ। ਤੇ ਉਹ ਦੇਖੋ ਯਾਰ, ਜਿਹਦਾ ਕੋਈ ਹੱਥ ਨਹੀਂ ਪੈਰ ਨਹੀਂ ਕੰਮ ਕਰਦੇ, ਉਹ ਵੀ ਮਿਹਨਤ ਦੀ ਕਮਾਈ ਆਪਦੀ ਕਰਕੇ ਖਾਂਦਾ, ਤੇ ਤੁਸੀਂ ਆਹ ਕੰਮ ਕਰਨ ਲੱਗੇ ਆ। ਤੁਸੀਂ ਵੀ ਖਾ ਸਕਦੇ ਆ ਹੱਕ ਦੀ ਕਮਾਈ ਆਪਦੀ ਯਾਰ।
ਯਾਰ ਬਾਈ, ਤੂੰ ਤਾਂ ਸਾਡੀਆਂ ਯਾਰ ਅੱਖਾਂ ਹੀ ਖੋਲ੍ਹਤੀਆਂ ਬਾਈ, ਗੱਲ ਸਹੀ ਆ ਤੇਰੀ ਯਾਰ।
ਬਾਈ, ਅੱਜ ਤੋਂ ਬਾਅਦ ਅਸੀਂ ਇਹ ਕੰਮ ਨਹੀਂ ਕਰਦੇ।
ਹੋਰ ਯਾਰ, ਸਾਨੂੰ ਤਾਂ ਰੱਬ ਨੇ ਹੱਥ ਪੈਰ ਸਹੀ ਸਲਾਮਤ ਦਿੱਤੇ, ਅਸੀਂ ਕਿਹੜੇ ਕੰਮੀ ਤੁਰੇ ਪਏ ਆ ਯਾਰ ਬਾਈ ਯਾਰ। ਲੈ ਗੋਰਿਆ,
ਕਾਲਿਆ, ਫੜਾ ਦੇ ਸਮਾਨ ਇਹਦਾ ਯਾਰ ਸਾਰਾ ਹੀ।
ਆ ਲੈ ਭਾਈ ਯਾਰ।
ਹੁਣ ਅੱਜ ਤੋਂ ਬਾਅਦ ਨਹੀਂ ਅਸੀਂ ਇੱਥੇ ਜੇ ਰਾਹਾਂ ਤੇ ਖੜਦੇਗੇ। ਆ ਲੈ ਬਾਈ ਤੇਰੀ ਮੁੰਦਰੀ, ਠੀਕ ਆ, ਤੇ ਆ ਤੇਰਾ ਕੜਾ, ਚਾਬੀ ਤੈਨੂੰ ਮੋਟਰਸਾਈਕਲ ਦੀ ਦੇਤੀ, ਤੇ ਆ ਲੈ ਬਾਈ ਆਪਦੇ ਪੈਸੇ, ਆ ਬਾਈ ਪੈਸੇ। ਗੋਰਿਆ, ਆਪਾਂ ਨੂੰ ਰੱਬ ਨੇ ਸਾਰਾ ਕੁਝ ਬਹੁਤ ਵਧੀਆ ਦਿੱਤਾ, ਆਪਾਂ ਤਾਂ ਰਾਹ ਹੀ ਬਹੁਤ ਗਲਤ ਚੁਣਿਆ ਵਿਆ।
ਆਪਾਂ ਤਾਂ ਬਾਈ ਅੱਜ ਤੋਂ ਬਾਅਦ ਹੱਕ ਸੱਚ ਦੀ ਕਮਾਈ ਕਰਾਂਗੇ ਆਪਦੀ। ਇਹ ਵਾਹਿਗੁਰੂ, ਪਹਿਲਾਂ ਸਾਥੋਂ ਜੋ ਵੀ ਗਲਤੀਆਂ ਹੋਈਆਂ ਸਾਨੂੰ ਮਾਫ ਕਰੀਂ, ਅਸੀਂ ਗਾਂਹ ਤੋਂ ਇਹ ਕੰਮ ਨਹੀਂ ਕਰਦੇ।
ਹਾਂ, ਮਾਫ ਕਰੀ, ਇਹ ਨਹੀਂ ਕੰਮ ਕਰਦੇ।